ਅਰਮਾਨ, ਤੁਸੀਂ ਪਾਪਾ ਦੇ ਨਾਲ ਮੈਚਿੰਗ ਕੀਤੀ ਸੀ ਅੱਜ, red T shirt, red T shirt, black lower Armaan ਨੇ ਵੀ ਪਾਈ ਹੋਈ ਆ।
ਦੱਸ ਦੇ।
ਰੈਡ ਟੀ ਸ਼ਰਟ ਹੈ।
ਹੈਂ, ਹੁਣ ਡੋਲੇ ਬਣ ਜਾਣੇ ਨਾ ਅਰਮਾਨ ਦੇ। ਅਰਮਾਨ ਦੇ ਪੇਪਰ ਖਤਮ ਹੋ ਗਏ, ਅਰਮਾਨ ਨੂੰ ਛੁੱਟੀਆਂ ਹੋ ਗਈਆਂ ਨੇ ਹੁਣ।
ਹੈਂ?
ਹੂੰ ਅਰਮਾਨ, ਤੈਨੂੰ ਛੁੱਟੀਆਂ ਹੋ ਗਈਆਂ ਨੇ?
ਚੱਕ।
ਠੀਕ ਹੈ।
ਟਿਊਸ਼ਨ ਤੋਂ ਵੀ।
ਟਿਊਸ਼ਨ ਤੋਂ ਵੀ ਛੁੱਟੀਆਂ ਨੇ ਅਰਮਾਨ ਨੂੰ ਹੁਣ।
ਮੈਨੂੰ ਵੀ ਛੁੱਟੀ।
ਮੈਕ ਨੂੰ ਵੀ ਛੁੱਟੀ ਹੈ ਹੁਣ। ਇਹ ਆਪਾਂ ਉੱਧਰ ਲੈ ਕੇ ਆਂਦੇ ਸੀਗੇ, ਬਹੁਤ ਸੋਹਣੇ ਸੋਹਣੇ ਲੱਗਦੇ ਆ ਨਾ flower ਲੱਗੇ ਹੋਏ। ਇਹ ਹਜੇ ਲੈ ਕੇ ਜਾਂਦਾ ਸੀਗਾ, ਅਰਮਾਨ ਨੇ ਇਹਨੂੰ ਖਰਾਬ ਕਰਤਾ। ਇਹ ਸੁੱਕ ਗਏ ਤੇ ਹੁਣ ਕੋਈ ਹੋਰ ਲਾਵਾਂਗੇ ਲਿਆ ਕੇ ਦੁਬਾਰਾ। ਇਹ 'ਚ ਵੀ ਸੁੱਕ ਗਏ ਦੋ ਤਿੰਨ ਲੋਕ। ਕੀ ਹੋ ਗਿਆ ਬੱਤ?
ਮੈਂ ਅਰਮਾਨ ਕੱਲ ਆ ਜਾਊਗਾ ਨਾ?
ਆ ਜਾਣਾ ਬੱਤ, ਕੱਲ੍ਹ ਨੇ ਆ ਜਾਣਾ। ਫਿਰ ਕੀ ਹੋ ਗਿਆ? ਸਾਰਾ ਦਿਨ ਤੁਸੀਂ ਲੜਦੇ ਰਹਿੰਦੇ ਹੋ, ਹੈਂ?
ਮ- ਮਾਨ ਮੈਨੂੰ ਕੁੱਟਦਾ।
ਫਿਰ ਵੀ ਤੁਸੀਂ ਉਹਨੂੰ ਯਾਦ ਕਰਦੇ ਹੋ। ਯਾਦ ਕਰ ਜੀ ਨਹੀਂ ਲੱਗਦਾ?
ਨਹੀਂ।
ਚਲ ਕੋਈ ਨਾ, ਕੱਲ੍ਹ ਨੂੰ ਸੁਬਾਹ ਸੁਬਾਹ ਹੀ ਆ ਜਾਣਾ ਉਹਨੇ।
ਓਕੇ।
ਚੱਲ ਤੁਹਾਡੇ ਵਾਸਤੇ ਮੈਂ ਤਾਂ ਕੌਫੀ ਬਣਾਈ, ਤੁਸੀਂ ਕੌਫੀ ਪੀ ਲਓ ਉਹਦੇ। ਠੀਕ ਆ, ਧਿਆਨ ਨਾਲ। ਅਰਮਾਨ ਚਲੇ ਗਿਆ ਬੂਜੀ ਕੋਲੇ, ਦਾਦੀ ਦੇ ਨਾਲ ਚਲੇ ਗਿਆ ਅੱਜ ਉਹ। ਉਹ ਪਹਿਲੀ ਵਾਰ ਗਿਆ ਵਾ ਹਨਾ? ਪਹਿਲੀ ਵਾਰੀ ਗਿਆ ਨਾ ਅਰਮਾਨ?
ਹਾਂਜੀ।
ਪਹਿਲੀ ਵਾਰ ਚਲੇ ਗਿਆ ਅਰਮਾਨ ਬੂਜੀ ਕੋਲੇ, ਅੱਜ ਗਿਆ ਕੱਲਾ ਉਹ ਦਾਦੀ ਨਾਲ, ਤੇ ਰਾਤ ਨੂੰ ਉੱਥੇ ਰਹੂਗਾ।
ਅਬ
ਦੇਖੋ ਹੁਣ ਉਹਦਾ ਕੀ ਬਣਦਾ ਵਾ। ਸਾਡਾ ਤਾਂ ਜੀ ਨਹੀਂ ਲੱਗਦਾ ਹਨਾ। ਮੈਂ ਕਿਹਾ ਤੁਹਾਡਾ ਜੀ ਲੱਗਦਾ ਵਾ?
ਹਾਂ ਹਾਂਜੀ।
ਜੀ ਲੱਗ ਗਿਆ ਮੈਂ ਅਰਮਾਨ ਬਿਨਾਂ?
ਨਹੀਂ।
ਨਾਲੇ ਹੁਣ ਕਹਿੰਦੇ ਸੀ ਹਾਂਜੀ।
ਹਾਂਜੀ।
ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ?
ਹਾਂਜੀ।
ਨਹੀਂ ਲੱਗਿਆ ਨਹੀਂ ਹੈ। ਠੀਕ ਆ। ਕੀ ਕਹਿਣਾ ਚਾਹੁੰਦੇ ਹੋ ਅਰਮਾਨ ਕਿ Armaan
Miss miss you.
Armaan miss you,
ਮਾ miss you.
miss you. ਠੀਕ ਹੈ, ਹੁਣ ਪਾਪਾ ਆਉਣਗੇ, ਫਿਰ ਆਪਾਂ ਪਾਪਾ ਨੂੰ ਪਾਪਾ ਪਾਪਾ ਦਾ ਜੀ ਲੱਗਿਆ ਜਾਂ ਨਹੀਂ ਲੱਗਿਆ ਪਤਾ ਨਹੀਂ ਹੈਗਾ। ਠੀਕ ਹੈ, ਚਲੋ ਫਿਰ ਆਪਾਂ ਕੱਲ ਨੂੰ ਆ ਹੀ ਜਾਣਾ ਅਰਮਾਨ ਨੇ। ਕੱਲ ਤੱਕ ਇਹਦੀ ਵੇਟ ਕਰਦੇ ਹਾਂ ਆਪਾਂ। ਘਰ ਵੀ ਸਾਨੂੰ ਸੁੰਨਾ ਸੁੰਨਾ ਲੱਗਦਾ ਹੈ ਨਾ ਅਰਮਾਨ ਬਿਨਾਂ।
ਹਾਂਜੀ।
ਸੱਚੀ ਸੱਚੀ। ਚਲ ਠੀਕ ਆ, ਕੋਈ ਨਾ। ਅਰਮਾਨ ਹੈ ਨਹੀਂ ਅੱਜ, ਤੁਹਾਨੂੰ ਕਿਵੇਂ ਦਾ ਫੀਲ ਹੋ ਰਿਹਾ ਵਾ ਘਰੇ?
ਅੱਜ ਘਰ ਸੁੰਨਾ ਲੱਗਦਾ ਪਿਆ ਯਾਰ।
ਹੈ?
ਮੇਰਾ ਪੁੱਤ ਘਰੇ ਹੈ ਨਹੀਂ, ਘਰ ਸੁੰਨਾ ਲੱਗਦਾ ਮੈਨੂੰ, ਘਰ ਖਾਣ ਆਉਂਦਾ।
ਸ਼ਾਂਤੀ ਸ਼ਾਂਤੀ ਜਿਹੀ ਹੋਈ ਆ ਨਾ ਘਰੇ।
ਹੂੰ।
ਦਾਦੀ ਦੇ ਨਾਲ ਚਲੇ ਗਿਆ ਅੱਜ ਉਹ।
ਤਾਂ ਹੀ ਤੈਨੂੰ ਕਹਿੰਦਾ ਨਾ, ਜਵਾਕ ਨੂੰ ਕੁੱਟਿਆ ਨਾ ਕਰ ਮੇਰੇ ਨੂੰ।
ਅੱਛਾ, ਕੁੱਟਣ ਨਾਲ ਇਹ ਕੀ ਕਨੈਕਸ਼ਨ ਆ?
ਬਹੁਤ
ਕੁ- ਕੁੱਟਦੀ ਤਾਂ ਮੈਂ ਕਹਿੰਦੀ ਜਿਵੇਂ ਮੈਨੂੰ ਮੈਂ ਡਾਂਗਾ ਨਾ ਕੁੱਟਦੀ ਆ।
ਕੁੱਟਿਆ ਨਾ ਕਰ ਜਵਾਕ ਨੂੰ ਮੇਰੇ।
ਹੈਂ?
ਮੇਰੇ ਜਵਾਕ ਨੂੰ ਕੁੱਟਿਆ ਨਾ ਕਰ।
ਸੱਚ ਅੱਜ ਤਾਂ ਆਪਾਂ ਇੱਕ ਗੁੱਡ ਨਿਊਜ਼ ਵੀਡੀਓ ਬਣਾਉਣੀ ਸੀਗੀ। ਆਪਣਾ ਜਿਹੜਾ ਆਇਆ ਸੀਗਾ ਘਰੇ,
ਹੂੰ।
ਵੀਡੀਓ ਬਣਾਉਣੀ ਸੀਗੀ ਆਪਾਂ ਤਾਂ ਅੱਜ।
ਵੀਡੀਓ ਬਣਾ ਲਾਂਗੇ ਕੋਈ ਨਹੀਂ।
ਪੈਨ ਆ ਗਿਆ ਆਪਣਾ ਪੈਨ।
ਪਹਿਲਾਂ ਹੁਣ ਰੁਪਈਆ ਡਿੱਗਿਆ ਕਰਨਗੇ।
ਹੂੰ
ਵਧੀਆ ਉਂਗਲੀ ਲਾਉਣੀ ਉਧਰ ਨੂੰ ਦੇਖ, ਉਧਰ ਮੰਮੀ ਕੋਲ ਨਹੀਂ ਝੁਕਣਾ ਆਪਾਂ ਚੰਗਾ। ਮੰਮੀ ਨੂੰ ਬੋਲਣਾ ਨਹੀਂ ਆਪਾਂ। ਹੂੰ ਫੋਨ ਦੇਖਣਾ
ਮੈਂ ਕਹਿੰਦਾ ਵੀ ਜੀਣ ਲੱਗਿਆ ਹੈਗਾ।
ਜੀ ਲੱਗਦਾ ਤੇਰਾ ਅੱਜ?
ਨਹੀਂ।
ਹੂੰ
ਇਹ ਵੀ ਵਿਚਾਰੀ ਜਦ ਆਈ ਬੈਠੀ ਆ।
ਤਾਂ ਹੀ ਤੈਨੂੰ ਕਹਿੰਦਾ ਪਤਾ ਵੀਰੇ ਨਾਲ ਲੜਿਆ ਨਾ ਕਰ।
ਇਹ ਥੋੜਾ ਲੜਦੀ ਆ, ਉਹ ਇਹਦੇ ਨਾਲ ਲੜਦਾ ਵਾ, ਉਹ ਮਾਰਦਾ ਇਹਦੇ। ਆਪਾਂ ਹੋ ਗਏ ਰੈਡੀ ਸ਼ੈਡੀ, ਅਸੀਂ ਤਿਆਰ ਹੋ ਕੇ ਚੱਲੇ ਆ ਮਾਰਕੀਟ। ਮਹਿਕ ਦਾ ਜੀ ਨਹੀਂ ਲੱਗਦਾ ਸੀ, ਕਹਿੰਦੀ ਅਰਮਾਨ ਹੈ ਨਹੀਂਗਾ ਮੰਮਾ, ਮੇਰਾ ਜੀ ਨਹੀਂ ਲੱਗਦਾ। ਇਸ ਕਰਕੇ ਆਪਾਂ ਇਹਨੂੰ ਮਾਰਕੀਟ ਲੈ ਕੇ ਚੱਲੇ ਆ, ਇਹਨੂੰ ਕੁਛ ਚੀਜ਼ ਚੂਜ਼ ਦਵਾ ਕੇ ਲੈ ਕੇ ਆਉਂਦੇ ਆ ਹਨਾ। ਤੇ ਫਿਰ ਆਪਾਂ ਆਉਂਦੇ ਹੋਏ ਨਾਲੇ ਲੈ ਕੇ ਆਵਾਂਗੇ ਦਾਦੀ ਨੂੰ ਤੇ ਅਰਮਾਨ ਨੂੰ ਆਉਂਦੇ ਹੋਏ ਆਪਾਂ ਉਹਨਾਂ ਨਾਲ।
ਮੈਂ ਐ
ਤੇ ਮੈਂ ਜਿੱਥੇ ਆਏ ਮਹਿਕ ਨੂੰ ਲੈ ਕੇ ਚੱਲਾਂਗੇ ਹੁਣ ਮਾਰਕੀਟ, ਉੱਥੇ ਆਪਾਂ ਨੂੰ ਕੁਛ ਚੀਜ਼ ਦਵਾਉਂਦੇ ਆ, ਨਾਲੇ ਦਾ ਜੀ ਲੱਗ ਜਾਊਗਾ, ਫਿਰ ਨਾਲੇ ਤਾਂ ਦਾਦੀ ਆ ਜੂਗੀ, ਨਾਲੇ ਅਰਮਾਨ ਆ ਜੂਗਾ, ਫਿਰ ਨਾਲੇ ਆਪਾਂ ਉਹਨਾਂ ਨੂੰ ਲੈ ਕੇ ਆਉਂਦੇ ਆ ਬੂਜੀ ਸਿੰਮੂ ਹੁਣਾਂ ਨੂੰ। ਬੂਜੀ ਸਿੰਮੂ ਹੁਣਾਂ, ਚੱਲ ਕੋਈ ਨਾ, ਨਾਲੇ ਫਿਰ ਆਪਾਂ ਉਹਨਾਂ ਨੂੰ ਲੈ ਕੇ ਆਉਂਦੇ ਆ ਤੇ ਫਿਰ ਤੁਸੀਂ ਖੇਡ ਲਿਓ, ਠੀਕ ਆ?
ਠੀਕ।
ਠੀਕ ਆ। ਮੱਟੋ ਮੱਟੋ ਇੰਨਾ ਪਿਆਰ ਕਰਦਾ ਵੀਰੇ ਨੂੰ?
ਹਾਂਜੀ।
ਸੱਚੀ?
ਹਾਂਜੀ।
ਲੜਦਾ ਤਾਂ ਰਹਿੰਦਾ ਸਾਰਾ ਦਿਨ ਤੁਸੀਂ।
ਮੇਰੇ ਬਾਪ ਪੱਟਦਾ ਸੀ।
ਤੁਹਾਡੇ ਵਾਲ ਪੁੱਟਦਾ ਸੀਗਾ।
ਹਾਂ।
ਅਰਮਾਨ ਚਲੇ ਗਿਆ, ਮਹਿਕ ਬਿਮਾਰ ਹੋ ਗਈ, ਉਹਦਾ ਜੀ ਨਹੀਂ ਲੱਗਦਾ ਹੈਗਾ ਹੈ। ਸਾਡਾ ਕਿਸੇ ਦਾ ਵੀ ਨਹੀਂ ਜੀ ਲੱਗਿਆ ਅਰਮਾਨ ਤੇਰੇ ਬਿਨਾਂ, ਘੁੱਗੂ ਆ ਜਿਹਾ। ਚਲ ਆ ਚੱਲੀਏ ਫਿਰ, ਚੱਲੀਏ, ਚਲੋ ਵੀ ਚਲੋ।
ਚਲੋ ਰੈਡੀ, ਚਲੋ।
ਕੀ ਲੈਣਾ ਮੈਂ ਕੋ?
ਜੁੱਤੀ ਪਿੰਕ ਕਲਰ ਦੀ।
ਹੂੰ ਪਿੰਕ ਕਲਰ ਜੁੱਤੀ। ਪਹਿਲਾਂ ਤੁਸੀਂ ਪਿੰਕ ਕਲਰ ਦਾ ਬੈਗ ਦੇਖ ਕੇ ਹਟਿਓ। ਪਿੰਕ ਕਲਰ ਤੋਂ ਬਿਨਾਂ ਕੋਈ ਹੋਰ?
ਪਿੰਕ ਕਲਰ ਦੀ ਹੀ ਚਾਹੀਦੀ ਆ।
ਚਲੋ ਠੀਕ ਹੈ, ਲੈ ਕੇ ਦਿੰਦੇ ਪਿੰਕ ਕਲਰ ਦਾ।
ਔਰ ਸਾਈਜ਼।
ਐਪਲ ਵਾਲਾ।
ਉਹ ਮੰਮਾ, ਕਿੰਨਾ ਸੋਹਣਾ ਟਰੈਕਟਰ ਆ।
ਹੂੰ ਮਹਿਕ ਤਾਂ ਜਿਹੜੀ ਕਿਹੜੀ ਚੀਜ਼ ਪਿੰਕ ਪਿੰਕ ਬੈਗ ਦੇਖਣ ਲੱਗ ਗਈ, ਕਹਿੰਦੀ ਪਿੰਕ ਹੀ ਲੈਣਾ, ਪਿੰਕ ਪਿੰਕ ਹੀ ਫਰੋਕ, ਪਿੰਕ ਹੀ ਚੱਪਲਾਂ ਹੈ। ਮਹਿਕ
ਪਿੰਕ ਬੋਤਲ, ਪਿੰਕ ਜੁਐਂਟ।
ਨਹੀਂ ਪੁੱਤ, ਹਰੇਕ ਚੀਜ਼ ਪਿੰਕ ਪਿੰਕ ਨਹੀਂ ਲਈਦੀ ਹੁੰਦੀ ਹੈਗੀ।
ਕੱਲੇ ਬਲੂ ਰਹੂੰਗਾ।
ਹਾਂ, ਕੋਈ ਕਲਰਫੁਲ ਚੀਜ਼ਾਂ ਲੈਂਦੇ, ਹਰੇਕ ਵਾਰ ਪਿੰਕ ਪਿੰਕ ਨਹੀਂ ਲਈਦਾ ਹੁੰਦਾ ਪੁੱਤ।
Blue, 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 black, blue, blue bag, blue ਬੋਤਲ, ਬਲੂ ਜੁਐਂਟਰੀ, ਬਲੂ ਬੁੱਕ।
ਮੈਂ ਇੱਕ ਅਰਮਾਨ ਹੁਣ ਆਉਣ ਵਾਲਾ ਹੀ ਆ, ਠੀਕ ਆ, ਬਸ ਉੱਥੇ ਉਹਨੇ ਆ ਜਾਣਾ ਥੋੜੇ ਟਾਈਮ 'ਚ।
ਹਾਂ, ਕਿੱਥੇ ਕਿੱਥੇ ਖੜਾਂਗੇ?
ਹੁਣ ਫਿਰ ਤੁਸੀਂ ਕੀ ਉਹਦੇ ਨਾਲ ਕੀ ਪਿਆਰ ਕਰੋਗੇ ਵੀਰੇ ਨਾਲ ਕਿ ਲੜੋਗੇ ਤੁਸੀਂ?
ਪਿਆ ਕਰੂੰਗਾ।
ਪਿਆਰ ਕਰੋਗੇ? ਚਲੋ ਦੇਖਦੇ ਆ ਫਿਰ।
ਸਾਡਾ ਮੈਂ ਜਾ ਲੈਣ ਦੋ ਗੱਡੀਆਂ ਨੂੰ।
ਆਪਾਂ ਆਏ ਆ ਅੱਜ ਥੋੜੇ ਜਿਹੇ flower ਲੈਣ ਵਾਸਤੇ, ਪੌਦੇ ਲੈਣ ਆਏ ਆ ਆਪਾਂ। ਉਹਦਾ ਨਾ ਖਾਲੀ ਪਿਆ ਸੀ ਸਾਰਾ, ਨਵੇਂ ਆ ਗਏ ਛੋਟੇ
ਐਡਾ ਕੁ ਪੋਟ ਆ, ਉਹ ਲੱਗ ਜੂ ਜਿਹੜਾ ਤੁਸੀਂ ਕਹਿ ਰਹੇ ਹੋ ਮੂਹਰੇ ਦੇਖਿਆ, ਆਹ ਚੀਜ਼ ਲੱਗ ਜੂ ਜੇ ਸ਼ਾਮੇ ਰੱਖਣਾ ਵਾ।
ਰੱਖਣੇ ਦਾ ਸ਼ਾਮੀ ਆ। ਉਹ ਛੋਟਾ ਜਿਹੜੇ ਚ ਕੱਢ ਕੇ ਲੈ ਕੇ ਆਇਓ, ਉਹ ਗਮਲਾ ਕੱਢ ਕੇ ਲੈ ਕੇ ਆਇਓ ਡੈਡੀ ਜੀ।
ਲੱਗ ਜਾਣੀਆਂ ਸਾਰੀਆਂ ਬਰੋਕਲੀਆਂ, ਜੜਾਂ ਨਹੀਂ ਹੁੰਦੀਆਂ ਇਹਨਾਂ ਦੀਆਂ ਬਾਹਰ।
ਉਹ ਤਾਂ ਇੰਨਾ ਕਿ ਛੋਟਾ ਜਿਹਾ ਪੌਟ ਆ।
ਕੋਈ ਨੀ, ਇਹ ਲਿਫਾਫਾ ਦੇਖੋ ਕਿੱਡਾ।
ਦਾਦੂ, ਸਾਡੇ ਪਾਸ
ਇਹ ਨਹੀਂ, ਇਹਦੇ ਲਈ ਤਾਂ
ਇਹ ਤਾਂ ਬੱਚੇ ਵੱਡੇ ਬਹੁਤ ਆ ਨਾ, ਛੋਟੇ ਛੋਟੇ ਚੱਲਣਗੇ ਇਹਦੇ 'ਚ ਤਾਂ। ਕਲਰ ਦਾ ਲੈਣਾ ਵਾ?
ਸਾਰੇ।
ਕਲਰ ਦੱਸੋ ਇੱਕ।
ਗ੍ਰੀਨ।
ਗ੍ਰੀਨ ਕਲਰ ਦਾ ਲੈ ਲਈਏ। ਯੈਲੋ ਨਹੀਂ ਸੋਹਣਾ ਲੱਗਿਆ ਤੁਹਾਨੂੰ?
ਹਾਂਜੀ, ਸੁਣੀ।
ਸੋਹਣਾ ਯੈਲੋ।
ਹਾਂਜੀ। ਆ ਬੂਟਾ ਨਹੀਂ ਲੈ ਕੇ ਜਾਣਾ।
ਬੂਟੇ ਲੈ ਲੈ ਮਾਨ ਤੇ ਮੈਂ ਹੁਣੇ ਲਿਆ, ਸਿੰਮੂ ਵੀ ਲਿਆਈ। ਰੱਖ ਦੋ ਵਿੱਚ।
ਹਾਏ, ਮੇਰੇ ਥੱਕ।
ਠੀਕ ਆ, ਆਪਾਂ ਇਹ ਲੈ ਲਏ ਬੂਟੇ ਅੱਜ ਸਾਰੇ। ਹੁਣ ਆਪਾਂ ਘਰੇ ਜਾ ਕੇ ਲਾਉਣੇ ਇਹਨਾਂ ਨੂੰ। ਚਲੋ ਵੀ। ਤੂੰ ਚਲੇ ਗਿਆ ਸੀ ਕੱਲ ਦਾਦੀ ਨਾਲ ਬੂਜੀ ਕੋਲ ਚਲੇ ਗਿਆ ਸੀਗਾ ਹਨਾ, ਤੇਰਾ ਜੀ ਲੱਗ ਗਿਆ ਸੀ ਮੇਰੇ ਬਿਨਾ ਹੈ? ਪਰ ਸਾਡਾ ਜੀ ਨਹੀਂ ਲੱਗਿਆ ਪੁੱਤ, ਮਹਿਕ ਦਾ ਵੀ ਜੀ ਲੱਗਿਆ, ਕਿਸੇ ਦਾ ਨਹੀਂ ਜੀ ਲੱਗਿਆ ਪੁੱਤ ਹਨਾ।
ਮੈਨੂੰ ਨਹੀਂ ਜੀ ਨਹੀਂ ਲੱਗਿਆ ਸੀਗਾ।
ਸਾਡਾ ਤਾਂ ਨਾ ਜੀ ਨਹੀਂ ਲੱਗਾ, ਪਾਪਾ ਦਾ ਵੀ ਨਹੀਂ ਜੀ ਲੱਗਿਆ। ਆਏ ਹਾਏ ਬੱਚੇ ਸਰ ਸਾਰਿਆਂ ਨੂੰ ਨਾ ਆਏ ਮਨ ਦੀ ਯਾਦ ਹੀ ਆਈਗੀ। ਮਨ ਨੂੰ ਨਾ ਤੇਰੇ ਬਿਨਾਂ ਘਰ ਸਾਨੂੰ ਸੁੰਨਾ ਸੁੰਨਾ ਲੱਗੀ ਗਿਆ, ਸ਼ਾਂਤੀ ਸ਼ਾਂਤੀ ਸੀਗੀ ਘਰੇ।
ਹੁਣ ਤਾਂ ਮਾਨਾ ਰਿਹਾ ਹੁੰਦਾ, ਹੁਣ ਨਾਨਕੇ ਵੀ ਰਹਿ ਕੇ ਆਏਗਾ।
ਮਾਮੇ ਕੋਲ ਵੀ ਰਹਿ ਪਏਗਾ ਹੁਣ। ਉਹ ਤੇ ਸਿੰਮੂ ਬੂਜੀ ਸੀ ਨਾ ਤਾਂ ਕਰਕੇ ਕੱਲ ਸਿੰਮੂ ਬੂਜੀ ਗਈ ਨਾ, ਸਿੰਮੂ ਦੀਦੀ ਸੀਗੀ ਨਾ ਤਾਂ ਜੀ ਲੱਗ ਗਿਆ ਹੈ ਨਾ ਤੇਰਾ।
ਕਿੱਲੇ ਮੈਂ ਕਿੱਲੇ ਮੈਂ
ਇਹਦਾ ਮੇਰਾ ਭਰਾ।
ਸਹੀ ਗੱਲ ਹੈ ਮਾਨੇ।
ਮੈਂ ਕਿੱਲੇ ਮੈਂ ਰਹੂੰਗਾ।
ਹੁਣ ਫੇਰ ਤੂੰ ਰਹਿ ਪਿਆ ਕਰੇਂਗਾ ਹੁਣ ਕੱਲਾ ਕਿਤੇ?
ਕਿੱਲੇ ਮੈਂ।
ਫੇਰ ਭੇਜ ਦੂੰ ਤੈਨੂੰ ਸਿੰਮੂ ਕੋਲੇ। ਚੱਲ ਆ ਫਿਰ, ਮੈਂ ਜੱਫੀ ਤਾਂ ਪਾ ਲੈ ਮੈਨੂੰ ਇੱਕ ਵਾਰੀ। ਨਹੀਂ ਮੇਰਾ ਪੁੱਤ।
ਸਿੰਮੂ ਕੋਲ ਕਹਿੰਦਾ ਹਾਂ।
ਪਹਿਲਾਂ ਤੂੰ ਪੀ ਲੈ, ਕਿਉਂਕਿ ਮੈਂ ਤਾਂ ਇੰਨਾ ਇੰਨਾ ਕੁ ਛੱਡ ਦਿੱਤੀ, ਕਿਉਂਕਿ ਮੈਂ ਤਾਂ ਇੰਨਾ
ਮੈਂ ਮੈਂ ਸਾਰਾ ਪੀਣਾ।
ਕੀ ਗੱਲ, ਤੁਸੀਂ ਸ਼ੇਅਰ ਕਰਨ ਲੱਗੇ ਦੋਨੇ ਭੈਣਾਂ ਭੈਣਾਂ?
ਕੀ ਪਤਾ ਮੈਂ
ਮੈਂ ਨੂੰ ਵੀ ਉਹ ਦੇਖੋ ਕੋਲਡ ਆ, ਪਰ ਫੇਰ ਵੀ ਪੀਣ ਲੱਗੀ ਆ ਉਹ।
ਅਸੀਂ ਕਿਹੜਾ ਕਰਦੇ ਹਾਂ।
ਤੁਮ ਇੱਥੇ ਨਾ ਤਾਂ
ਤੁਸੀਂ ਵੀ ਬਿਮਾਰ ਹੋ?
ਪਹਿਲੇ ਪਹਿਲੇ ਮੈਨੂੰ ਪੀ ਲੈਂਦੇ, ਫਿਰ ਬਾਅਦ ਚ ਪੀ ਲਈ।
ਤੂੰ ਜੇ ਡੁੱਲ ਗਈ ਫਿਰ ਪੀ ਦੂੰਗੀ ਵੀ ਮੈਂ। ਕੁੱਟ ਬਹੁਤ ਬੜੀ ਡੁੱਲ ਗਈ ਮਿੱਟੀ ਥੱਲੇ। ਛੱਡ ਦੋ, ਚੱਕ ਕੇ ਪਾ ਦੋ ਬਸ ਇਹਨੂੰ। ਲੈ ਮੈਂ ਤੁਹਾਨੂੰ ਕੱਟ ਕੇ ਦੇ ਦਿੰਦੀ ਹਾਂ, ਰੁਕ ਜਾਓ, ਪੱਟ ਕੇ ਦੇ ਦਿੰਦੀ ਤੁਹਾਨੂੰ ਮੈਂ ਇਹਨੂੰ। ਇਹਨੂੰ ਬੂਟੇ ਲਾਉਣ ਲਾਤਾ ਇਹਨੇ, ਹੁਣ ਕਿਤੇ ਬੂਟੇ ਲਾਉਣ ਦੇਣੇ ਇਹਨੇ ਮੈਨੂੰ।
ਨਹੀਂ, ਮੇਰਾ ਪੁੱਤ ਬਹੁਤ ਸੋਹਣੇ ਬੂਟੇ ਲਾਉਂਦਾ।
ਇਹਦਾ ਹੁਣ ਮਕੈਨਿਕ ਕਰਨ ਲੱਗ ਗਿਆ ਆਪਦੀ।
ਹਾਂ।
ਮਾਲੀ ਸਾਹਿਬ, ਫੜਾ ਦੋ ਖਰਪਾ ਮੈਨੂੰ। ਲੈ ਲਓ, ਕਹਿ ਦੇ ਉਹਨੂੰ ਕੰਮ। ਲਿਆਓ ਜੀ ਲਿਆਓ, ਫੜਾ ਦੋ ਬਸ ਮੈਨੂੰ ਬਹੁਤ ਹੁਣ। ਚਲੋ ਲਿਆਓ ਹੁਣ, ਪਹਿਲਾਂ ਮਿੱਟੀ ਕੱਢ ਲਿਆ, ਦੂਜਾ ਬੂਟਾ ਲਾਉਣੇ ਆਪਾਂ। ਤੂੰ ਪਿੰਕ ਬੂਟਾ ਚੱਕ, ਗਮਲਾ ਚੱਕ, ਪਿੰਕ ਚੱਕ, ਪਿੰਕ ਪਿੰਕ। ਛੱਡ ਦੇ, ਛੱਡ ਦੇ ਮੈਂ, ਤੁਸੀਂ ਬੂਟਾ ਚੱਕੋ। ਜੇ ਡੁੱਲ ਗਈ ਨਾ ਮਿੱਟੀ ਇੱਥੇ। ਚਲੋ ਅੱਗੇ ਵਿੱਚ ਪੱਟੋ, ਹੋਰ ਪੱਟੋ। ਜ਼ੋਰ ਲੱਗ ਗਿਆ ਮੁੰਡਾ ਦਾ ਸਾਰਾ। ਕੋਈ ਗੱਲ ਨਹੀਂ, ਚਲੋ ਹਾਂ ਕਰਕੇ ਨਾ ਛੱਡੋ। ਮੈਂ ਪੱਕ ਪੱਟ ਕੇ ਦੇ ਦੋ। ਆ ਪਿੰਕ ਬੂਟਾ ਚੱਕ ਕੇ ਲੈ ਕੇ ਆਓ ਤੁਸੀਂ।
Baby pink.
ਹੂੰ, ਬੇਬੀ ਪਿੰਕ। ਇੱਧਰ ਹੀ ਪਿੱਛੇ ਲੰਘ ਜਾ ਮੇਰੇ ਦੀ।
ਲਿਓਨ
ਹੋਰ ਫਿਰ ਅੰਮੀ, ਜੀ ਲੱਗ ਗਿਆ ਸੀਗਾ ਅਰਮਾਨ ਦਾ?
ਮੈਨੂੰ ਲੱਗਿਆ ਉਹ ਬੇਬੀ ਪਿੰਕ, ਮੈਨੂੰ ਲੱਗਿਆ ਉਹ
ਹੂੰ, ਵਾਧੂ।
ਮੈਨੂੰ ਤਾਂ ਐਂ ਸੀ ਕਿਤੇ ਰਹੂਗਾ।
ਬੜਾ ਪਿੰਕ ਕਹਿੰਦੇ ਆ।
ਨਾ ਨਾ, ਜੰਮਾ ਹੀ ਨਹੀਂ।
ਚਲੇ ਤਾਂ ਗਿਆ ਪਰ ਸਾਡਾ ਜੀ ਨਹੀਂ ਲੱਗਿਆ ਹੈਗਾ।
ਹੂੰ।
ਖੜ ਜਾ ਪੁੱਤ, ਖੜ ਜਾ, ਮਿੱਟੀ ਹੋਰ ਕੱਢਣੀ ਪੈਣੀ
ਕੱਲ ਦਾਦੀ ਦਾਦੀ ਨੂੰ ਤਾਂ ਰਾਤ ਨੂੰ ਨਹੀਂ ਸੌਣ ਹੀ ਨਹੀਂ ਦਿੱਤਾ ਸਾਲੇ ਨੇ। ਇਹ ਸਾਰਾ ਮੰਜਾ ਮੱਲ ਲਿਆ ਸਾਲੇ ਨੇ, ਬੈੱਡ।
ਹੈ। ਅਰਮਾਨ, ਸੱਚੀ ਗੱਲ ਆ ਇਹ।
ਦੋ
ਖੜ ਜਾ, ਖੜ ਜਾ, ਖੜ ਜਾ, ਰੁਕ ਜਾ। ਵਿਚਾਲੇ ਵਿਚਾਲੇ ਮਿੱਟੀ ਪੱਟਣੀ ਪੁੱਤ, ਵਿਚਾਲੇ ਵਿਚਾਲੇ ਰੁਕ ਜਾ। ਚਲੋ ਬਸ, ਇੱਥੇ ਫੜ ਕੇ ਹੋਰ ਰੱਖੋ ਹੁਣ ਆਏ। ਇਹ ਲੱਗਦਾ ਗੁਲਾਬ ਵਰਗਾ, ਪਰ ਇਹ ਗੁਲਾਬ ਨਹੀਂ ਹੈਗਾ ਇਹ।
ਹੂੰ। ਦੂਜੇ।
ਵਧੀਆ ਸਗਨ ਨਾਲ ਮੈਂ ਕਿਹਾ ਗੁਲਾਬ ਵਾਂਗੂ ਆ, ਪਰ ਕੰਡੇ ਨਹੀਂ ਹੈਗੇ ਇਹਨੂੰ।
ਹੂੰ।
ਛੱਡੋ ਪਤਾ, ਇੱਧਰ ਹੋ ਜਾਓ, ਮਿੱਟੀ ਪੈ ਜਾਣੀ ਉੱਪਰ। ਹੁਣ ਸਾਈਡ ਹੋ ਜਾਓ, ਹੋ ਜਾਓ, ਹੋ ਜਾਓ, ਮਾੜਾ ਪੈਰ ਸਾਈਡ ਕਰ ਲਓ। ਬਸ ਮੈਂ ਤਾਂ ਮਿੱਟੀ ਪੱਟੀ ਸੀਗੀ ਇੱਥੋਂ, ਸਾਰੀ ਮਿੱਟੀ ਫੇਰ ਛੱਡਤੀ ਉਹਦੇ।
ਇਹਦੇ ਵਿੱਚ ਪਾਉਣੇ
ਲੈ ਮੈਨੂੰ ਖਰਪਾ ਫੜਾਓ ਇੱਧਰ, ਖਰਪਾ ਪਕੜਾ ਦਿਓ ਮੈਨੂੰ।
ਹੈਂ? ਉਹ ਦੇਖ।
ਉਹਦੇ ਨਾਲ ਹੀ ਉਹ।
ਮਿੱਟੀ ਪਾ ਦੋ ਮਾੜੀ ਜਿਹੀ ਵਿੱਚ ਇਹਦੇ।
ਤਾਂ ਲਿਆਂਦੀ ਨਹੀਂ।
ਤੁਸੀਂ ਅੰਦਰ ਜਾ ਕੇ ਖਾ ਲਿਓ।
ਹੋਲੀ ਖਾਲੇ ਗੜਾ ਵਾ ਮੂੰਹ ਨਾ ਬਚਾ
ਤੁਸੀਂ ਆਏ ਹੈ ਬੱਚਿਓ, ਪਲੇਟ ਲੈ ਕੇ ਖੜੇ ਹੋ, ਕੀ ਕਰਨ ਲੱਗੇ ਤੁਸੀਂ?
ਹਾਂਜੀ। ਟਿੱਕੀ ਖਾਣ।
ਟਿੱਕੀ ਖਾਣ।
tikkia ਖਾਣ ਲੱਗੇ ਤੁਸੀਂ?
ਗੜਮ ਆ, ਮੂੰਹ ਮੱਚ ਜੂਗਾ।
ਠੀਕ ਹੈ।
ਹਾਂਜੀ, ਤੇ ਅਸੀਂ ਐਵੇਂ ਖਾਵਾਂਗੇ।
ਤੁਸੀਂ ਅਰਮਾਨ ਰੇਹੜੀ ਦੇ ਉੱਪਰ ਬਹਿ ਗਏ ਹੋ, ਇੱਥੇ ਬਹਿ ਕੇ ਖਾਓਗੇ? ਅੰਦਰ ਜਾ ਕੇ ਖਾ ਲਿਓ। ਇੱਥੇ ਹੀ ਖਾਓਗੇ? ਸਬਜ਼ੀ ਪਵਾਓਗੇ ਵਿੱਚ? ਕੱਲੇ ਆਈ?
ਮੈਂ ਮੈਂ ਸੌਸ ਨਹੀਂ ਖਾਣਾ ਕਿਉਂਕਿ ਮਾਂ ਨਾ ਮੈਂ।
ਹਾਂ। ਹਾਂਜੀ ਬੱਚਿਓ, ਕਿਵੇਂ ਲੱਗੇ
ਹੈਂ?
ਬਹੁਤ ਟੇਸਟੀ।
tikkia? ਟੇਸਟੀ ਆ? ਹੈਪੀ?
ਹਾਂਜੀ।
ਬਹੁਤ ਟੇਸਟੀ।
ਚਲੋ ਖਾ ਲਓ ਹੁਣ ਫਿਰ, ਖਾ ਕੇ ਨਾ ਤੁਸੀਂ ਅੰਦਰ ਬਹਿ ਕੇ ਖੇਡ ਲਓ, ਠੀਕ ਆ?
ਆ ਕੀ ਆ ਗਿਆ? ਆ ਕੀ ਆ ਗਿਆ?
ਹੂੰ।
ਉਹੀ ਹੋਣਾ ਬੱਚੇ, ਕੁਛ ਇਮਲੀ ਜੀ ਹੋਊਗੀ ਉਹ ਚ।
ਮੈਂ ਨਹੀਂ ਖਾਂਦਾ।
ਓਕੇ।
ਹਮ।
ਬਹੁਤ ਟੇਸਟੀ।